ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ ਮਿੱਤਰੋ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਤੇ ਮਿੱਤਰੋ, ਵਲੌਗ ਦੀ ਸਟਾਰਟਿੰਗ ਕਰੀਏ ਆਪਾਂ 3-4 ਦਿਨਾਂ ਬਾਅਦ, ਹਨਾ? ਪਤਾ ਨਹੀਂ 5 ਦਿਨ ਵੀ ਹੋ ਸਕਦੇ ਆ, ਪੂਰਾ ਪਤਾ ਨਹੀਂ ਆਪਾਂ ਨੂੰ। ਤੇ ਵਧੀਆ ਮੌਸਮ ਖੁੱਲਣ ਲੱਗ ਗਿਆ, 2 ਦਿਨ ਹੋ ਗਏ। ਕੱਲ੍ਹ ਵੀ ਵਧੀਆ ਸੀ ਮੌਸਮ ਤਾਂ, ਤੇ ਅੱਜ ਵੀ ਘੈਂਟ ਹੈ। ਬਾਕੀ ਦੋ ਬੱਚੇ ਉਡਾਨੇ ਆਪਾਂ ਅੱਜ, ਹਨਾ? ਕੱਲ੍ਹ ਨਹੀਂ, ਪਰਸੋਂ ਉਡਾਏ ਸੀ ਬਾਬੇ ਬੱਚੇ, ਵਧੀਆ ਉੱਡੇ ਸੀ। ਤੇ ਅੱਜ ਮੈਂ ਕਹਿੰਦਾ ਫੇਰ ਛੱਡ ਦਿੰਨੇ ਆ। ਤੇ ਮੈਨੂੰ ਵੈਰੀ ਦਾ ਡਰ ਹੈ, ਵੈਰੀ ਆ ਕੇ ਨਾ ਕੰਮ ਖਰਾਬ ਨਾ ਕਰ ਦੇ। ਤਾਂ ਕਰਕੇ ਮੈਂ ਇੱਕ ਜੀ ਕਰਦਾ ਉਡਾ ਦਈਏ, ਇੱਕ ਜੀ ਕਰਦਾ ਵੀ ਨਾ ਉਡਾਈਏ ਵੈਰੀ ਕਰਕੇ, ਹਨਾ? ਚਲੋ ਦੇਖਦੇ ਹਾਂ ਕੀ ਬਣਦਾ। ਇੱਕ ਵਾਰੀ ਮੈਂ ਖੁੱਡੇ ਖੋਲ੍ਹਦਾ, ਹਨਾ, ਫਿਰ ਦੇਖਦਾ, ਜੋੜੇ ਵੀ ਦੇਖੀਏ ਕੀ ਹਿਸਾਬ ਕਿਤਾਬ ਹੈ ਜੋੜਿਆਂ ਦਾ, ਹਨਾ? ਪਤਾ ਹੀ ਨਹੀਂ ਕੀ ਹੋਈ ਜਾਂਦਾ ਜੋੜਿਆਂ ਦਾ, ਬਸ ਪੁੱਛੋ ਨਾ ਤੁਸੀਂ। ਇੰਨੇ ਦਿਨ ਵਲੌਗ ਨਹੀਂ ਆਇਆ ਕੋਈ, ਮਾੜਾ ਜਿਹਾ ਚੱਕਰ ਜਿਹਾ ਪੈ ਗਿਆ ਸੀ ਮਾੜਾ ਜਿਹਾ, ਹਨਾ? ਮੈਂ ਪੁੱਛੋ ਨਾ ਤੁਸੀਂ, ਬਸ ਇੱਕ ਵਾਰੀ ਮੈਂ ਖੁੱਡੇ ਖੋਲ੍ਹਦਾ, ਫਿਰ ਦੱਸ।
ਓ ਜੀ ਮਿੱਤਰੋ, ਬੱਚੇ ਕੱਢ ਲਏ ਸੀ ਤੇ ਆਹ ਬੱਚੇ ਉਡਾਣੇ ਆ ਆਪਾਂ। ਮੈਂ ਕਿਹਾ ਚਲੋ ਕਰਾ ਦਈਏ ਸ਼ੌਂਕ। ਲਾਲ ਚੀਨੇ ਬੱਚੇ ਨੇ, ਹੈੱਡ ਦੇ ਬੱਚੇ ਨੇ ਬਾਬਿਓ, ਕਰੋ ਚੈੱਕ। ਇੱਕ ਪੀਲੀਆਂ ਦਾ ਹੈ ਤੇ ਦੂਜਾ ਵੀ ਕੱਚੀਆਂ ਪੀਲੀਆਂ ਦਾ ਹੀ ਬਣੂਗਾ। ਤੇ ਛਤਰੀ ਲਾਤੀ ਸੀ ਇੱਕ ਆਪਾਂ ਥੱਲੇ ਤੇ ਇੱਕ ਉੱਤੇ ਲੱਗ ਰਹੀ ਹੈ ਕਦੋਂ ਦੀ। ਤੇ ਇਹਨਾਂ ਨੂੰ ਛੱਡਦੇ ਆਂ ਆਪਾਂ ਹੁਣ, ਹਨਾ? ਬਸ ਪਾ ਆਣਗੇ ਜਿਹੜੇ ਗੇੜੇ ਪਾਣੇ ਇਹਨਾਂ ਨੇ। ਓ ਹੋ ਹੋ, ਬੜਾ ਤੱਤਾ ਚੱਲਦਾ ਪਤੰਦਰਾ ਉਹਦਾ। ਆਇਆ ਕਰਾਂ, ਉੱਡ ਲਈ ਫਿਰ, ਉੱਡ ਲਈ, ਉੱਡ ਲਈ, ਉੱਡ ਲਈ। ਲੈ ਚੱਲ, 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 ਚੱਲ। ਹਾਂ, ਛਤਰੀ ਤੇ ਬਹਿ ਜਾ। ਤੇ ਆ ਤੂੰ ਵੀ ਆਇਆ। ਤੇ ਇਹਦੇ ਮੈਂ ਪੰਜੇ ਸਾਫ਼ ਕਰਦਾ ਇੱਕ ਮਿੰਟ
ਬਾਬਿਓ। ਕਰਤੇ ਪੰਜੇ ਸਾਫ਼ ਤੇ ਚੱਲ ਤੂੰ ਵੀ ਛਤਰੀ ਤੇ। ਚੱਲ ਚੱਲ, ਬਹਿ ਜਾ, ਬਹਿ ਜਾ, ਕੋਈ ਨਹੀਂ। ਇੱਕ ਵਾਰੀ 10 ਮਿੰਟ ਬੈਠੋ, ਫਿਰ ਤੁਹਾਨੂੰ ਮੈਂ ਛੇੜੂੰਗਾ, ਫਿਰ ਦੇਖਦੇ ਆਂ ਕੀ ਕਹਿੰਦੇ ਹੋ ਤੁਸੀਂ। ਤੇ ਬਾਕੀ ਸੀਜ਼ਨ ਵੀ, ਬਾਜ਼ੀਆਂ ਵੀ ਨੇੜੇ ਆਈ ਜਾਂਦੀਆਂ ਬਾਬਿਓ, ਹਨਾ? ਤੇ ਆਪਣੇ 10-15 ਕੁ ਜਿਹੜੇ ਬੱਚੇ ਨਿਕਲੇ ਆ, ਬਾਬੇ ਦੀ ਕਿਰਪਾ ਨਾਲ ਵਧੀਆ ਰਹਿਣ। ਤੇ ਬਾਕੀ ਜੋੜੇ ਵੀ ਲਾਏ ਹੋਏ ਆ, ਕੀ ਪਤਾ ਉਦੋਂ ਤੱਕ ਬੱਚੇ ਆਪਣੇ ਲਗਭਗ ਤਿਆਰ, ਇੱਕ ਇੱਕ ਝੋਲੀ ਦੇ ਦੇਣਗੇ। ਉਦੋਂ ਤੱਕ ਬੱਚੇ ਮੈਨੂੰ ਲੱਗਦਾ ਤਿਆਰ ਹੋ ਜਾਣਗੇ, ਜਿੱਥੋਂ ਤੱਕ ਮੈਨੂੰ ਲੱਗਦਾ। ਬਾਕੀ ਦੇਖਦੇ ਆ ਚਲੋ, ਹਨਾ, ਜਿਵੇਂ ਬਾਬੇ ਦੀ ਰਹਿ ਹੋਈ, ਉਵੇਂ ਹੀ ਹੋਊਗਾ ਕੰਮ ਤਾਂ। ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ, ਮਿਹਨਤ ਕਰ ਸਕਦੇ ਹਾਂ, ਕਰੀ ਜਾਂਦੇ ਹਾਂ। ਬਾਕੀ ਚਲੋ ਦੇਖਦੇ ਹਾਂ, ਕੋਈ ਨਹੀਂ। ਦੋ ਬੱਚੇ ਛੱਡਤੇ ਆਪਾਂ। ਬਾਕੀ ਜੋੜੀਆਂ ਦਾ ਸੀਨ ਐਵੇਂ ਹੈ ਬਾਬਿਓ, ਚਾਰ ਪੰਜ ਜੋੜੀਆਂ ਤਾਂ ਜਮਾਂ ਪੱਕੀਆਂ ਲੱਗ ਗਈਆਂ। ਸੱਚ ਬਾਬਿਓ, ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਉਹ ਵੀ ਕਰੂੰਗਾ, ਕੋਈ ਨਹੀਂ, ਮੈਂ ਦਿਖਾ ਹੀ ਦਿੰਦਾ ਯਾਰ, ਕੋਈ ਨਹੀਂ। ਚਾਰ ਜੋੜੀਆਂ ਲੱਗ ਗਈਆਂ ਬਸ। ਆਹ ਨੀਲੇ ਦੀ ਲਾ ਲਓ, ਆਹ ਨੀਲੇ ਦੀ ਜੋੜੀ ਨਹੀਂ ਲੱਗੀ, ਨੀਲਾ ਡੱਬੀ ਨਾਲ ਲਾਈ ਖੜਾ ਤੇ ਇਹਦਾ ਇਲਾਜ ਕਰਨਾ ਹੈ। ਤੇ ਆਹ ਜਿਹੜੀ ਪੱਠੀ ਦੇ ਲਾ ਲਓ, ਆਹ ਹਲਦੀ ਲੱਗ ਰਹੀ ਹੈ, ਇਹਦੀ ਕਹਾਣੀ ਵੀ ਦੱਸਦਾ ਬਾਬੇ ਮੈਂ। ਆਪਣੇ ਨਾਲ ਬਹੁਤ ਮਾੜਾ ਹੋਇਆ, ਵਲੌਗ ਨਹੀਂ ਬਣਾਇਆ ਸੀ ਆਪਾਂ, ਤੁਹਾਨੂੰ ਦੱਸੀਏ 4-5 ਦਿਨ ਇਹ ਗੱਲ ਵੀ ਹੋ ਗਈ ਸੀ ਆਪਣੇ ਨਾਲ। ਤੇ ਗੱਲ ਇੱਕ ਹੋਰ ਵੀ ਹੋਈ ਸੀ, ਉਹ ਦੱਸਣ ਵਾਲੀ ਹੈ ਨਹੀਂ, ਤੇ ਇਹ ਗੱਲ ਦੱਸ ਦਾਂਗੇ ਆਪਾਂ।
ਓਏ ਮੈਂ ਦੱਸਦਾ, 1 ਮਿੰਟ ਬਾਬਿਓ, ਫਿਰ 1 ਮਿੰਟ ਇਹਨੂੰ ਉਡਾ ਡੂ ਕੇ ਇਹਨਾਂ ਨੂੰ ਫੇਰ ਦੱਸੂਗਾ ਆਰਾਮ ਨਾਲ।
ਤੇ ਬਾਬਿਓ ਉਤਲੀ ਛਤਰੀ ਤੇ ਬਹਿ ਗਏ, ਚਲੋ ਕੋਈ ਨਹੀਂ।
ਤੇ 3-4 ਦਿਨ ਪਹਿਲਾਂ, ਹਾਂ ਬਾਬੇ, ਜਦੋਂ ਆਪਣਾ ਆਪਣਾ ਵਲੌਗ ਪਾਇਆ ਸੀ, ਜਿਹੜਾ ਵਲੌਗ ਆਪਾਂ ਅੱਜ ਪਾਵਾਂਗੇ, ਠੀਕ ਹੈ, ਉਹ 'ਚ ਆਪਾਂ ਜਾਨਵਰ ਇਹ 'ਚ ਛੱਡਤੇ ਸੀ, ਠੀਕ ਹੈ। ਉਹ ਵਲੌਗ ਹੈਗਾ ਲਾ ਲਓ ਬਾਬਿਓ 4-5 ਦਿਨ ਪਹਿਲੇ ਦਾ ਹੀ ਹੈਗਾ, ਠੀਕ ਹੈ। ਆਪਾਂ ਆਪਣੇ ਤੋਂ ਪਿਆ ਨਹੀਂ, ਠੀਕ ਹੈ, ਕੁਛ ਗੱਲ ਹੋ ਗਈ ਸੀ ਤਾਂ ਕਰਕੇ ਪਿਆ ਨਹੀਂ। ਬਾਕੀ ਆਪਾਂ ਇਹ 'ਚ ਜਿਹੜੀਆਂ ਕਬੂਤਰੀਆਂ ਛੱਡੀਆਂ ਸੀ ਬਾਬਿਓ, ਚਾਰੇ ਸਾਈਡ ਤੋਂ ਉਹਦਾ ਕਵਰ ਕਰਤਾ ਸੀ ਜਾਲ, ਠੀਕ ਹੈ। ਚਾਰੇ ਸਾਈਡ ਦਾ, ਚਾਰੋਂ ਸਾਈਡਾਂ ਤੋਂ ਓਕੇ ਸੀ, ਬਸ ਆਪਾਂ ਥੱਲੋਂ ਨਹੀਂ ਕੁਛ ਕਰਿਆ ਸੀ, ਠੀਕ ਹੈ। ਤੇ ਆਪਾਂ ਵਗ ਗਏ ਸੀ ਜਾਲ ਜੂਲ 'ਚ ਕਬੂਤਰੀਆਂ ਪਾ ਕੇ ਥੱਲੇ ਬਾਬਿਓ। ਤੇ ਇੱਕ ਵਾਰੀ ਮੈਨੂੰ ਖੜਕਾ ਵੀ ਆਇਆ, ਮੈਨੂੰ ਲੱਗਿਆ ਚੱਲ ਐਂ ਹੋਊਗਾ, ਕੀ ਦਿੱਕਤ ਹੋਊਗੀ। ਤੇ ਜਿਹਦਾ ਡਰ ਸੀ ਬਿੱਲੀ ਦਾ, ਤੇ ਉਹ ਹੈਗੀ ਸੀ ਬਿੱਲੀ ਬਾਬਿਓ। ਮੈਨੂੰ ਆਵਾਜ਼ ਵੀ ਆਈ, ਜਿਹੜੀਆਂ ਇੱਟਾਂ ਖੜਾਈਆਂ ਸੀ ਆਪਾਂ ਜਾਲ ਤੇ ਸਾਈਡ ਤੇ, ਇੱਧਰ ਵੀ ਉੱਧਰ ਵੀ, ਹਨਾ, ਉਹ ਮੈਨੂੰ ਖੜਕਾ ਆਇਆ, ਮੈਂ ਇੱਟਾਂ ਡਿੱਗੀਆਂ। ਮੈਂ ਗੌਰ ਜੀ ਨਹੀਂ ਕਰੀ, ਮੈਂ ਸੌ ਸੂ ਗਿਆ, ਠੀਕ ਹੈ, ਨੀਂਦ ਨੂੰਦ ਜੀ ਆ ਗਈ। ਜਦੋਂ ਸਵੇਰੇ ਆ ਕੇ ਦੇਖਿਆ ਬਾਬਿਓ, ਇੱਕ ਕਬੂਤਰੀ ਖਾ ਗਈ ਬਿੱਲੀ, ਠੀਕ ਹੈ। ਕਲਿੱਪ ਜੇ ਹੋਈ ਮੇਰੇ ਕੋਲ ਮੈਂ ਐਡ ਕਰ ਦੂੰਗਾ, ਚਲੋ ਕੋਈ ਨਹੀਂ। ਕਲਿੱਪ ਮੈਂ ਕੱਢੀ ਸੀ ਉਦੋਂ। ਤੇ ਇੱਕ ਕਬੂਤਰੀ ਖਾ ਗਈ ਆਪਣੀ ਰੱਤੇ ਫੁੰਜੇ ਵਾਲੀ, ਜਿਹੜੀ ਆਪਾਂ ਜੋਬਨ ਤੋਂ ਲੈ ਕੇ ਆਏ ਸੀ, ਠੀਕ ਹੈ। ਜੋਬਨ ਵਾਲੀ ਕਬੂਤਰੀ ਖਾ ਗਈ। ਜਿਹੜੀ ਪੱਠੀ ਆਪਾਂ ਪੱਠੀ ਸੀ ਸ਼ਾਹ ਦੀ, ਪਟਿਆਲੇ ਵਾਲੇ ਦੀ, ਉਹਦੀ ਪੱਠੀ ਸੀਗੀ ਤੇ ਉਹਦੀ ਇੱਕ ਲੱਤ ਖਾ ਗਈ, ਠੀਕ ਹੈ, ਉਹਨੂੰ ਲੰਗੜੀ ਬਣਾਤਾ ਬਿੱਲੀ ਨੇ। ਤੇ ਇੱਕ ਹੋਰ ਕਬੂਤਰੀ ਦੇ ਲੱਤ ਤੇ ਥੋੜ੍ਹਾ ਜਿਹਾ ਦੰਦ ਮਾਰ ਰੱਖਿਆ, ਠੀਕ ਹੈ, ਉਹ ਬਚ ਗਈ, ਉਹਦੀ ਲੱਤ ਹਜੇ ਸਹੀ ਹੈ, ਕੋਈ ਨਹੀਂ, ਮਾੜਾ ਮੋਟਾ ਉਹ ਹੀ ਆਇਆ, ਇੰਨੀ ਉਹ ਮਤਲਬ ਅੱਡ ਨਹੀਂ ਹੋਈ। ਤਾਂ ਕਰਕੇ ਇੱਕ ਕਬੂਤਰੀ ਖਾ ਗਈ ਬਿੱਲੀ, ਇੱਕ ਲੱਤ ਖਾ ਗਈ ਤੇ ਨੁਕਸਾਨ ਤਾਂ ਕਰ ਗਈ ਬਾਬਿਓ ਬਿੱਲੀ ਆਪਣਾ, ਬਹੁਤ ਤਕੜਾ ਨੁਕਸਾਨ ਕਰ ਗਈ। ਤੇ ਹੁਣ ਪਤਾ ਲੱਗ ਗਿਆ ਇਹਦੇ ਵਿੱਚ ਯਾਰ, ਜਾਨਵਰ ਰਾਤ ਨੂੰ ਨਹੀਂ ਪਾ ਸਕਦੇ ਆਪਾਂ, ਵੀ ਛੱਡ ਕੇ ਨਹੀਂ ਜਾ ਸਕਦੇ, ਬਿੱਲੀ ਯਾਰ ਖਾ ਸਕਦੀ ਹੈ। ਜਿਹੜੀ ਕਬੂਤਰੀ ਖਾਈ ਹੈ ਉਹਦੀ ਧੌਣ ਖਾ ਗਈ, ਸਿਰ ਖਾ ਗਈ, ਉਹਦੇ ਪੰਜੇ ਖਾ ਗਈ ਤੇ ਛਾਤੀ ਛਾਤੀ ਰਹਿ ਗਈ। ਛਾਤੀ ਕਿਉਂਕਿ ਜਾਲ ਤੋਂ ਟੱਪੀ ਨਹੀਂ, ਉਹ ਤੋਂ ਖਾਈ ਨਹੀਂ ਗਈ, ਹਨਾ। ਤੇ ਬਾਕੀ ਮੈਂ ਕਲਿੱਪ ਐਡ ਕਰ ਦੂੰਗਾ, ਚਲੋ ਕੋਈ ਨਹੀਂ। ਤੇ ਬਹੁਤ ਬਿੱਲੀ ਨੇ ਜਿਸ ਦਿਨ ਅੜ ਗਈ ਬਾਬਿਓ, ਉਸ ਦਿਨ ਦੇਖਾਂਗੇ। ਬਾਕੀ ਹੁਣ ਬਿੱਲੀ ਨੇ ਵੀ ਆਪਦਾ ਪੇਟ ਭਰਨਾ ਹੈ, ਇਹਦਾ ਹੁਣ ਰੱਬ ਦੀ ਬਣਾਈ ਹੋਈ ਉਹ ਹੈ, ਹਨਾ, ਇਹ 'ਚ ਉਹਦਾ ਵੀ ਨਹੀਂ ਕਸੂਰ ਕੋਈ। ਬਸ ਚਲੋ ਕੋਈ ਨਹੀਂ, ਜਿਸ ਦਿਨ ਫਸ ਗਈ ਉਦੋਂ ਦੇਖਾਂਗੇ ਆਪਾਂ। ਕੋਈ ਨਹੀਂ। ਇੱਕ ਕਬੂਤਰੀ ਖਾ ਗਈ, ਜਿਹੜੀ ਪੱਠੀ ਦੀ ਲੱਤ ਖਾਈ ਹੈ ਉਹਦੇ ਪੂਰਾ ਮਾਣ ਸੀ, ਉਹਦੀ ਲੱਤ ਖਾ ਗਈ। ਉੱਡ ਤਾਂ ਬਾਬੇ ਸਕਦੀ ਆ ਉਹ, ਪਰ ਹੁਣ ਜੀ ਨਹੀਂ ਕਰਦਾ ਉਡਾਣ ਨੂੰ, ਹਨਾ। ਜੇ ਦੋ ਪੈਰ ਤਾਂ ਦੋ ਪੈਰ ਹੀ ਹੁੰਦੇ ਆ, ਦੋ ਪੰਜੇ ਦਾ, ਹਨਾ। ਚਲੋ ਕੋਈ ਨਹੀਂ, ਕਰਾਂਗੇ ਇਲਾਜ, ਕੁਛ ਨਹੀਂ ਹੁੰਦਾ।
ਜੀ ਬਾਬਿਓ, ਪਹੁੰਚ ਗਿਆ ਉੱਤੇ ਤੇ ਮੈਂ ਫੋਨ ਰੱਖਦਾ ਇੱਥੇ, ਹਨਾ। ਇਹ ਸੈੱਟ ਹੋਊਗਾ ਉਰੇ ਕੰਮ ਮੇਰੇ ਹਿਸਾਬ ਨਾਲ। ਤਿਲਕਦਾ ਬਾਹਲਾ ਹੈ ਫੋਨ। ਕੀ ਪਤਾ ਬਾਬੇ ਵੀਡੀਓ ਕਿਵੇਂ ਆਈ ਜਾਂਦੀ ਹੋਣੀ, ਮੈਨੂੰ ਤਾਂ ਲੱਗਦਾ ਸਹੀ ਨਹੀਂ ਤਾਂ ਰਹਿ ਗਿਆ। ਚਲੋ ਕੋਈ ਨਹੀਂ, ਕਰ ਐਡਜਸਟ। ਚੱਲ ਵੀ। ਚਲੋ ਬਈ, ਤੁਸੀਂ ਤਾਂ ਚਲੋ। ਵਧੀਆ ਆ ਜਿਓ ਵਾਪਸ, ਵੈਰੀ ਨਾ ਆ ਜਾਏ ਬਸ। ਓ ਜੀ ਬਾਬਿਓ, ਬੱਚੇ ਉੱਡ ਗਏ ਆਪਣੇ, ਠੀਕ ਹੈ। ਤੇ ਬਹਿੰਨੇ ਇਹਨਾਂ ਦੀ ਨਿਗਾਹ ਤੇ। ਤੇ ਆਹ ਜੋੜਾ ਆਪਾਂ ਛੱਡਤਾ ਜਾਲ 'ਚ। ਇਹ ਜੋੜਾ ਬਾਬਿਓ ਲੱਗਿਆ ਨਹੀਂ ਅੱਛੀ ਤਰ੍ਹਾਂ ਹਲੇ ਨੀਲਿਆਂ ਦਾ। ਇਹਨਾਂ ਦੇ ਬੱਚੇ ਦੇਖਣ ਦਾ ਚਾਅ ਹੈ ਮੈਨੂੰ, ਹੋਰ ਕੁਛ ਨਹੀਂ, ਕਿਉਂਕਿ ਆ ਕਬੂਤਰੀ ਦਾ ਰਿਜ਼ਲਟ ਦੇਖਣਾ ਆਪਣਾ ਕੀ ਕਹਿੰਦਾ ਕੀ ਨਹੀਂ। ਬਾਕੀ ਕਮੈਂਟਾਂ 'ਚ ਦੱਸਿਓ ਵੀ ਆ ਕਬੂਤਰੀ ਕੀ ਕਹਿੰਦੀ ਹੈ, ਚਿੱਟੀਆਂ ਅੱਖਾਂ ਦੀ ਨੀਲੀ, ਠੀਕ ਹੈ। ਤੇ ਆਪਣਾ ਨੀਲਾ ਤਾਂ ਆਪਣਾ ਘਰ ਦਾ ਹੀ ਪੱਠਾ ਹੈ। ਦੱਸਿਓ ਕਮੈਂਟਾਂ 'ਚ ਬਾਬਿਓ, ਹਨਾ। ਤੇ ਬਾਕੀ ਬਹਿੰਨੇ ਆ, ਮੰਜਾ ਮੁੰਜਾ, ਧੁੱਪ ਹਜੇ ਉਰੇ ਆਈ ਨਹੀਂ, ਚਲੋ ਆ ਜੂਗੀ, ਮੰਜੇ ਤੇ ਬਹਿੰਨੇ ਆ। ਬੱਚੇ ਆਪਣੇ ਉੱਚੇ ਵੀ ਬਾਹਲੇ ਜਾਂਦੇ ਨੇ, ਉਹ ਆ ਗਏ। ਇੱਕੋ ਹੀ ਦੀਂਦਾ ਮੈਨੂੰ ਤਾਂ, ਆ ਇੱਕੋ ਹੀ ਦੀਂਦਾ। ਆ ਗਿਆ ਇੱਕ, ਕਿੱਥੇ ਗਿਆ? ਇੱਕ ਉੱਚਾ ਵੜ ਜਾਂਦਾ, ਇੱਕ ਥੱਲੇ ਉੱਡਦਾ, ਚੱਕਰ ਪਤਾ ਨਹੀਂ ਕੀ ਹੈ ਇਹਨਾਂ ਦੇ। ਚਲੋ ਕੋਈ ਨਹੀਂ, ਮੈਂ ਦੇਖਦਾ, ਮਾਰਦਾ ਨਿਗਾਹ ਨੂਗਾ। ਬਾਬੇ, ਇੱਕ ਬੱਚਾ ਤਾਂ ਬਹਿ ਵੀ ਗਿਆ 2 ਮਿੰਟਾਂ 'ਚ, ਇੱਕ ਉਹ ਫਿਰਦਾ ਤਾਂ, ਉਹ ਦੇਖ ਕਰੋ ਚੈੱਕ, ਠੀਕ ਹੈ। ਇੱਕ ਬੱਚਾ ਨੀਵਾਂ ਉੱਡਦਾ ਸੀ, ਜਿਵੇਂ ਕਿਹਾ ਸੀ, ਨੀਵੇਂ ਵਾਲਾ ਬਹਿ ਗਿਆ ਤੇ ਉੱਚੇ ਵਾਲਾ ਉਹ ਫਿਰਦਾ ਬਾਬਿਓ। ਚਲੋ ਉਹ ਵੀ ਦੇਖਦੇ ਹਾਂ ਕਿੰਨੇ ਕੁ ਟਾਈਮ ਤੱਕ ਬਹਿੰਦਾ। ਆਪਾਂ ਬਾਹਲਾ ਇਹਦੇ ਨਾਲ ਧੱਕਾ ਨਹੀਂ ਕਰਦੇ, ਬਹਿ ਗਿਆ ਬਹਿ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ, ਕੋਈ ਨਹੀਂ। ਇਹ ਪਹਿਲਾਂ ਹੀ ਥੋੜ੍ਹਾ ਨੀਵਾਂ ਜਿਹਾ ਉੱਡਦਾ, ਤਾਂ ਕਰਕੇ ਉਹ ਹੋ ਗਿਆ। ਇਹਦਾ ਤਾਂ ਭਾਈ ਵਧੀਆ ਉੱਡਦਾ। ਉਹ ਫਿਰਦਾ, ਪਾਸੇ ਹੀ ਫਿਰਦਾ, ਪਾਸੇ ਵੀ ਨਾ ਵਗ ਜੇ।
ਦਿਖ ਹੀ ਨਹੀਂ ਜਾਂਦਾ ਯਾਰ, 15-20 ਮਿੰਟ ਹੋ ਗਏ ਮੈਂ ਨਿਗਾਹ ਮਾਰੀ ਜਾਂਦਾ, ਮੈਂ ਕਿਹਾ ਦਿਖੂਗਾ ਦਿਖੂਗਾ, ਹਨਾ। ਪਤਾ ਨਹੀਂ ਉੱਚਾ ਹੋ ਕੇ ਉੱਡੀ ਜਾਂਦਾ ਬਾਬਿਓ, ਹਨਾ, ਪਤਾ ਨਹੀਂ ਪਾਸੇ ਹੋ ਕੇ ਉੱਡੀ ਜਾਂਦਾ, ਪਰ ਉੱਡੀ ਜਾਂਦਾ, ਬੈਠਿਆ ਨਹੀਂ। ਇੰਨਾ ਮੈਂ
ਗਰੰਟੀ ਦੇ ਸਕਦਾ, ਉਹ ਬੱਚਾ ਬੈਠਿਆ ਨਹੀਂ ਕਿਤੇ ਬਾਬੇ, ਉੱਡੀ ਜਾਂਦਾ। ਮਨ ਕਰੇ ਪਾਸੇ ਉੱਡੀ ਜਾਂਦਾ ਹੋਵੇ, ਮਨ ਕਰੇ ਕੋਠੇ ਤੇ ਹੀ ਉੱਡੀ ਜਾਂਦਾ ਹੋਵੇ, ਮੈਨੂੰ ਦਿਖ ਹੀ ਨਹੀਂ ਜਾਂਦਾ, ਪਤਾ ਨਹੀਂ ਬਾਹਲਾ ਉੱਚਾ ਹੋ ਰਿਹਾ। ਉਹ ਤਾਂ ਉੱਚਾ ਹੋ ਕੇ ਉੱਡਦਾ ਬਾਬੇ, ਹਨਾ, ਤੇ ਇਹ ਨਹੀਂ ਉੱਡਦਾ ਇਹਦਾ ਭਾਈ, ਪਤਾ ਨਹੀਂ ਕੀ ਚੱਕਰ ਹੈ ਦੋਨਾਂ 'ਚ। ਚਲੋ
ਦੇਖਦਾ, ਮਾਰੀ ਜਾਂਦਾ ਨਿਗਾਹ, ਆਊਗਾ ਨੀਵਾਂ ਨੂਵਾਂ ਤਾਂ ਦਿਖਾਊਂਗਾ ਤੁਹਾਨੂੰ।
ਤੇ ਪੱਕਾ ਵੀ ਨਹੀਂ ਪਤਾ ਵੀ ਇਹ ਕੋਠੇ ਤੇ ਹੀ ਉੱਡੀ ਜਾਂਦੇ ਕਿ ਨਹੀਂ। ਲਾ ਲਓ ਹਿਸਾਬ, ਇਹਨਾਂ ਦੀ ਦੂਜੀ ਡਾਈ ਹੈ ਹਨਾ, ਜਮਾਂ ਸਹੀ ਦੂਜੀ ਡਾਈ ਆ ਉਹ ਬੱਚੇ ਦੀ। ਇਹ ਤਾਂ ਬਹਿ ਗਿਆ, ਚਲੋ ਉਹਦੀ ਦੂਜੀ ਡਾਈ ਹੈ ਜਮਾਂ ਸਹੀ। ਉਹ ਦੇਖੀਏ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਆਣ ਦੋ।
ਬਾਬੇ, ਉਹ ਬੱਚਾ ਹੋ ਗਿਆ ਫਰਾਰ, ਠੀਕ ਹੈ। ਮੈਨੂੰ ਤਾਂ ਦਿਖਿਆ ਨਹੀਂ, ਅੱਧਾ ਘੰਟਾ ਹੋ ਗਿਆ ਮੱਥਾ ਮਾਰੀ ਜਾਂਦਾ, ਮੰਨ ਕਰੇ
ਬਾਹਲਾ ਹੀ ਟਾਈਮ ਹੋ ਗਿਆ ਹੋਵੇ ਅੱਧੇ ਘੰਟੇ ਤੋਂ, ਤੇ ਬੱਚਾ ਨਹੀਂ ਦਿਖਿਆ, ਕਿੱਧਰ ਨੂੰ ਟੱਪ ਟੁੱਪ ਗਿਆ। ਆਹ ਕੀ ਆ ਓਏ? ਇਹ ਬੱਚਾ ਬਾਬੇ, ਆਹ ਕਬੂਤਰ ਦੇਖਿਓ ਬਾਬਿਓ, ਕਿਹਦਾ ਹੈ? ਉਹ ਦੇਖੋ, ਉਹ ਜਾਂਦਾ ਨੀਵਾਂ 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 ਜਾਂਦਾ। ਹੋਊਗਾ ਅਵਾਰਾ ਹੋਊਗਾ ਹਨਾ,
ਮੈਨੂੰ ਲੱਗਾ ਆਪਣਾ ਬੱਚਾ ਫਿਰਦਾ ਤੇ ਆਪਣਾ ਬੱਚਾ ਨਹੀਂ ਦਿਖਿਆ ਬਾਬਿਓ। ਛਤਰੀ ਛੁਤਰੀ ਤੇ ਨਹੀਂ ਆ ਕੇ ਬਹਿ ਗਿਆ? ਨਾ ਯਾਰ, ਕੱਲਾ ਹੀ ਬੱਚਾ ਬੈਠਿਆ ਉੱਤੇ ਤਾਂ। ਇੱਧਰ ਉੱਧਰ ਵੀ ਬਾਹਲੀ, ਮੈਂ ਤਾਂ ਅੱਧਾ ਘੰਟਾ ਹੋ ਗਿਆ, ਗਿੱਚੀ ਵੀ ਦੁਖਣ ਲੱਗ ਗਈ, ਫੇਰ ਵੀ ਨਹੀਂ ਦਿਖਿਆ।
ਬਾਬਿਓ, ਜਿਹੜੀ ਕਬੂਤਰੀ ਬਿੱਲੀ ਨੇ ਖਾਈ ਸੀ, ਆ ਉਹਦੇ ਬੱਚੇ ਨੇ ਬਾਬਿਓ, ਠੀਕ ਹੈ। ਮੈਂ ਕਿਹਾ ਚਲੋ ਤੁਹਾਨੂੰ ਸ਼ੌਂਕ ਵੀ ਕਰਾ ਦਈਏ, ਨਾਲੇ ਇਹਨਾਂ ਨੂੰ ਧੁੱਪ ਵੀ ਲਵਾ ਦਈਏ, ਕਦੇ ਬਾਹਰ ਨਹੀਂ ਕੱਢੇ ਆਪਾਂ। ਤੇ ਅੱਖ ਚੈੱਕ ਕਰੋ ਆ ਬੱਚੇ ਦੀ, ਚਿੱਟੇ ਬੱਚੇ ਦੀ, ਜਮਾਂ ਸਾਫ਼ ਚਿੱਟੀਆਂ ਦੀ ਬਣੀ ਹੈ। ਕਰੋ ਚੈੱਕ, ਇਹ ਖੜ ਜਾ, ਖੜ ਜਾ, ਕਰੋ ਚੈੱਕ, ਠੀਕ ਹੈ। ਜਮਾਂ ਚਿੱਟੀਆਂ ਦੀ ਬਣੀ ਹੈ, ਜਮਾਂ ਸਾਫ਼ ਅੱਖ ਹਨਾ। ਤੇ ਜਿਹੜਾ ਇੱਧਰ ਵਾਲਾ ਬੱਚਾ ਹੈ, ਇਹਦੀ ਕੱਚੀ ਪੀਲੀਆਂ ਦੀ ਬਣੀ ਹੈ, ਕਰੋ ਚੈੱਕ। ਤੇ ਇਹ ਬੱਚੇ ਆਪਾਂ ਕੱਢਦੇ ਨਹੀਂ,
ਇਹਨਾਂ ਨੂੰ ਰੋਕ ਲਿਆ ਬਸ ਆਪਾਂ। ਤੇ ਉਹ ਕਬੂਤਰੀ ਦਾ ਜੋੜਾ ਲਾਇਆ ਹੋਇਆ ਸੀ ਆਪਾਂ ਸ਼ਾਹ ਨਾਲ, ਆਪਣੇ ਪਟਿਆਲੇ ਵਾਲੇ ਨਾਲ। ਤੇ ਆਹ ਬੱਚੇ ਕੱਢੇ ਨੇ, ਇਹਨਾਂ ਦਾ ਕੱਦ ਛੋਟਾ ਲੱਗਿਆ ਮੈਨੂੰ, ਪਤਾ ਨਹੀਂ ਕੀ ਚੱਕਰ ਹੈ, ਮੈਨੂੰ ਹੀ ਲੱਗੀ ਜਾਂਦਾ, ਪਤਾ ਨਹੀਂ ਕੱਦ ਛੋਟਾ ਹੈ ਇਹਨਾਂ ਦਾ ਹਨਾ। ਤੇ ਇਹ ਬੱਚੇ ਆਪਾਂ ਰੋਕ ਲਏ, ਕਿਉਂਕਿ ਹੁਣ ਮਾਂ ਤਾਂ ਹੈ ਨਹੀਂ ਇਹਨਾਂ ਦੀ। ਮੈਂ ਕਿਹਾ ਚਲੋ ਖੂਨ ਤਾਂ ਰੁਕ ਹੀ ਆਉਂਦਾ, ਤਾਂ ਕਰਕੇ ਦੋਨੇ ਬੱਚੇ ਨਹੀਂ ਕੱਢਦੇ ਹੁਣ ਆਪਾਂ। ਅੱਖ ਉੱਖ ਵਧੀਆ ਇਹਨਾਂ ਦਾ ਤੇ ਫੁੰਜਾ ਵੀ ਵਧੀਆ ਹੈ, ਬੰਦ ਫੁੰਜਾ ਹੈ ਦੋਨਾਂ ਬੱਚਿਆਂ ਦਾ। ਤੇ ਕੱਦ ਛੋਟੇ ਨੇ, ਬਾਕੀ ਸਾਰਾ ਸੌਦਾ ਵਧੀਆ ਹੈ, ਬਸ ਕੱਦ ਛੋਟੇ ਨੇ ਇਕੱਲੇ। ਚਲੋ ਕੋਈ ਨਹੀਂ, ਕੋਈ ਨਹੀਂ, ਰੋਕ ਲਏ ਬਸ।
ਉਹ ਛਤਰੀ ਤੇ ਬੈਠਾ ਬੈਠਾ ਬੱਚਾ ਆ ਵੀ ਉੱਡ ਗਿਆ, ਲਓ ਕਰੋ ਚੈੱਕ। ਇਹਦਾ ਦੁਬਾਰਾ ਹੀ ਬਹਿ ਜੂ, ਇਹ ਨਹੀਂ ਚੜ੍ਹਦਾ ਚੁੜ੍ਹਦਾ ਉੱਤੇ। ਇਹਦਾ ਭਾਈ ਪਤਾ ਨਹੀਂ ਕਿੱਧਰ ਨੂੰ ਗਿਆ, ਕਿੱਧਰ ਨੂੰ ਨਹੀਂ, ਉਹਨੇ ਇੱਕ ਸੋਚ ਪਾਤੀ, ਦਿਖਿਆ ਤਾਂ ਹੈ ਨਹੀਂ, ਬਾਕੀ ਕੀ ਪਤਾ ਟੱਪ ਟੁੱਪ ਹੀ ਗਿਆ ਹੋਵੇ। ਇਹ ਤਾਂ ਲਓ, ਇਹ ਤਾਂ ਬਹਿ ਗਿਆ, ਲਓ। ਇਹ ਤਾਂ ਦੋ ਗੇੜਿਆਂ ਦੀ ਮਾਰ ਹੈ ਇਹ ਤਾਂ। ਇਹਦਾ ਭਾਈ ਨਿਕਲ ਨੁਕਲ ਗਿਆ, ਪਾਸੇ ਪੁਸੇ ਵਗ ਗਿਆ। ਦੁੱਖ ਬਹੁਤ ਹੋਈ ਜਾਂਦਾ ਬੱਚੇ ਦਾ, ਦਿਖੀ ਨਹੀਂ ਜਾਂਦਾ ਨਾ, ਦਿਲ ਹੈ ਬਈ ਪਤਾ ਨਹੀਂ ਕਿੱਧਰ ਨੂੰ ਗਿਆ ਹੋਊਗਾ। ਇੱਕ ਬੱਚਾ ਹੋਰ ਗਵਾਚ ਗਿਆ ਮੇਰੇ ਵੀਰੋ। ਮੇਰੇ ਤਾਂ ਪੁੱਛੋ ਨਾ ਯਾਰ, ਨਾ ਪੈਣ ਨੂੰ ਜੀ ਕਰੀ ਜਾਂਦਾ, ਨਾ ਉੱਠਣ ਨੂੰ ਜੀ ਕਰੀ ਜਾਂਦਾ। ਬੱਚਾ ਦੀਜੇ ਤਾਂ ਗੱਲ ਬਣ ਜੇ ਕੋਈ, ਹਨਾ। ਬਾਕੀ ਆਹ ਨੀਲਿਆਂ ਦੀ ਜੋੜੀ ਇੱਧਰ ਛੱਡਤੀ ਸੀ ਮੈਂ, ਆਹ ਟੋਕਰੀ ਊਈਂ ਧਰਤੀ ਯਾਰ, ਮੈਂ ਕੱਟ ਦਿੰਨਾ, ਆਹ ਵਿੱਚ ਰੁਲੀ ਫਿਰਦੀ ਹੈ। ਹੁਣ ਬਾਬੇ ਇਹਦੇ ਲੱਛਣ ਦੇਖ ਲਓ, ਹੇਅਰ ਬੈਂਡ ਖਾ ਗਿਆ, ਹੇਅਰ ਬੈਂਡ ਖਾ ਗਿਆ। ਲਓ ਕਰੋ ਚੈੱਕ, ਹੁਣ ਬੰਦਾ ਕਵੇ ਕੀ ਇਹਨੂੰ, ਹੁਣ ਨਾ ਇਹ ਮੇਰੇ ਕੰਮ ਦਾ, ਖਾ ਹੀ ਲੈ ਹੁਣ ਤੂੰ। ਬਾਕੀ ਬੱਚਾ ਫੇਰ ਉਹ ਬੈਠਾ ਬੈਠਾ ਉੱਡ ਗਿਆ ਮੇਰੇ ਹਿਸਾਬ ਨਾਲ। ਆ ਫਿਰਦਾ ਬਾਬੇ ਬੱਚਾ ਉਹ ਜਿਹੜਾ ਛਤਰੀ ਤੋਂ ਫੇਰ ਉੱਡ ਗਿਆ ਸੀ, ਆਪੇ ਉੱਡੀ ਜਾਂਦਾ, ਆਪੇ ਬੈਠੀ ਜਾਂਦਾ। ਤੇ ਕੀ ਪਤਾ ਇਹਨੂੰ ਦੇਖ ਕੇ ਹੀ ਆ ਜੇ ਬੱਚਾ, ਜੇ ਉਰੇ ਕਿਤੇ ਹੋਇਆ ਤਾਂ ਨੀਵਾਂ ਉੱਤੇ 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 ਹੋ ਕੇ ਉੱਡੀ ਜਾਂਦਾ ਹੋਇਆ, ਇਹਨੂੰ ਦੇਖ ਕੇ ਨੀਵਾਂ ਹੋ ਜੂਗਾ। ਚਲੋ ਦੇਖਦੇ ਹਾਂ ਕੀ ਬਣਦਾ। ਮੈਨੂੰ ਤਾਂ ਵੈਸੇ ਲੱਗਦਾ ਵੀ ਪਾਸੇ ਹੀ ਵਗ ਗਿਆ ਬੱਚਾ, ਹਨਾ। ਚਲੋ ਆ ਬੱਚਾ ਵੀ ਉੱਡ ਗਿਆ, ਆਣਾ ਹੋਇਆ ਆ ਜੂਗਾ ਤੇ ਨਹੀਂ ਆਣਾ ਹੋਇਆ ਨਾ ਆਊਗਾ, ਹੋਰ ਤਾਂ ਕੀ ਹੈ ਫਿਰ। ਆਪਾਂ ਤਾਂ ਉਡਾਣਾ ਸੀ ਉਡਾਤਾ, ਉਡਾ ਕੇ ਹੋ ਗਏ ਵਿਹਲੇ ਟਾਈਮ ਨਾਲ। ਮੇਰੇ ਵੀਰੋ ਥੱਲੇ ਗਏ ਸੀ, ਨਹਾ ਵੀ ਆਏ, ਰੋਟੀ ਵੀ ਖਾਏ, ਠੀਕ ਹੈ। ਤੇ ਬੱਚਾ ਦੇਖੀਏ ਕੀ ਕਹਿੰਦਾ ਹੈ। ਇੱਕੋ ਹੀ ਬੈਠਾ ਬਾਬਿਓ, ਆਇਆ ਨਹੀਂ ਹਲੇ ਤੱਕ, ਪੰਗਾ ਹੀ ਲੈ ਲਿਆ। ਚਲੋ ਉਡਾਣਾ ਵੀ ਹੈਗਾ ਹਨਾ, ਉਡਾਈਆਂ ਵੀ ਕਰਾਣੀ ਹੈ, ਸਿਸਟਮ ਫੇਰ ਹੀ ਬਣੂ ਕੁਛ। ਆ ਬਾਕੀ ਗੋਲੀ ਨੇ ਨਾ ਬਾਲ ਬਾਲ ਲਾਤੇ ਆ ਤੇ ਯਾਰ, ਬਾਲ ਬਹੁਤ ਝੜਦੇ ਆ ਗੋਲੀ ਦੇ। ਆ ਦੇਖਿਓ ਇਹ, ਆ ਦੇਖੋ, ਆ ਦੇਖੋ, ਪਤਾ ਨਹੀਂ ਕੈਮਰੇ 'ਚ ਦਿਖੀ ਜਾਂਦੇ ਕਿ ਨਹੀਂ। ਜੀ ਮੇਰੇ ਵੀਰੋ ਆ ਗਿਆ ਜੀ ਭੁੱਕੀ, ਆ ਗਿਆ ਜੀ। ਤੇ ਬੱਚਾ ਨਹੀਂ ਆਇਆ, ਭੁੱਕੀ ਦਾ ਆ ਗਿਆ। ਸਵੇਰੇ ਉਡਾਇਆ ਸੀ ਇੱਕ ਯਾਰ, ਮੈਨੂੰ ਤਾਂ ਦੂਜਾ ਵੀ ਨਹੀਂ ਲੱਗਦਾ ਬੈਠਾ ਨਾ, ਦੂਸਰਾ ਤਾਂ ਬੈਠਾ, ਉਹ ਪੈਰ ਦਿਖੀ ਜਾਂਦੇ ਤੇ ਇੱਕ ਨਹੀਂ ਆਇਆ। ਬਾਕੀ ਦੋ ਬੱਚੇ ਬੈਠੇ ਛਤਰੀ ਤੇ, ਹਨਾ, ਲੱਗਦਾ ਮੈਨੂੰ ਐਵੇਂ।
ਤੇ ਮੇਰੇ ਹਿਸਾਬ ਨਾਲ
ਉਹ ਕਰੋ ਚੈੱਕ, ਪਰਛਾਈ ਜੀ ਦੀਂਹਦੀ ਹੋਣੀ ਤੁਹਾਨੂੰ।
ਤੈਨੂੰ ਤਾਰ ਦੇ ਇਹਨਾਂ ਨੂੰ ਖੁੱਡਿਆਂ 'ਚ ਕਰਕੇ ਦੇਖਦੇ ਆ। ਆ ਗਿਆ ਮੇਰੇ ਹਿਸਾਬ ਨਾਲ ਬੱਚਾ ਤਾਂ, ਵਧੀਆ ਹੀ ਗੱਲ ਹੈ। ਚੋਬਰ ਨੂੰ ਕਰਦਾ ਫੋਨ ਮੈਂ ਤੇ ਥੱਲੋਂ ਆਇਆ ਸੀ ਸਾਹ
ਅਬੇ ਚੋਬਰ ਆ ਗਿਆ ਸੀ ਤੇ ਦੋਨੇ ਬੱਚੇ ਆਏ ਬੈਠੇ ਛਤਰੀ ਤੇ, ਤੇ ਅੰਦਰ ਕਰੀ ਜਾਂਦੇ ਸੀ, ਫਿਰ ਦੁਬਾਰਾ ਉੱਡ ਪਏ। ਉਹ ਫਿਰਦੇ ਬਾਬਿਓ, ਸ਼ੁਕਰ ਹੈ ਆ ਗਿਆ ਬੱਚਾ ਜਿਹੜਾ ਸਵੇਰੇ ਗਾਇਬ ਹੋਇਆ ਸੀ। ਪਤਾ ਨਹੀਂ ਗੁਲਾਬੀ ਕਾਂਤ ਵਾਲਾ ਸੀ, ਪਤਾ ਨਹੀਂ ਹਰੀ ਕਾਂਤ ਵਾਲਾ ਸੀ, ਐਵੇਂ ਨਹੀਂ ਪਤਾ ਆਪਾਂ ਨੂੰ। ਕਰ ਜਾ ਫੋਕਸ।
ਆ ਦੇ ਮਿੱਤਰੋ, ਆਏ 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 ਆਇਆ। ਲਓ ਜੀ ਮੇਰੇ ਵੀਰੋ, ਬੱਚੇ ਹੋ ਗਏ ਉੱਤੇ, ਠੀਕ ਹੈ, ਕਰੋ ਚੈੱਕ। ਇੱਕ ਬੱਚਾ, ਉਹ ਬੱਚਾ ਜਾਂਦਾ ਉੱਚਾ ਤੇ ਆ ਨੀਵਾਂ ਉੱਡਦਾ ਇੱਧਰ ਵਾਲਾ। ਤੇ ਬਾਕੀ ਇੱਕ ਵਾਰ ਤਾਂ ਘਰ ਤੇ ਹੀ ਉੱਡੀ ਜਾਂਦਾ। ਸਵੇਰੇ ਬੱਚਾ ਬਾਬੇ ਆਪਾਂ ਨੂੰ ਦਿਖਿਆ ਨਹੀਂ, ਪਤਾ ਨਹੀਂ ਕਿੱਥੇ ਸੀ ਕਿੱਥੇ ਨਹੀਂ, ਪਤਾ ਨਹੀਂ ਉੱਡੀ ਜਾਂਦਾ ਸੀ, ਉੱਡੀ ਜਾਂਦਾ ਹੋਊਗਾ ਹਨਾ। ਇੱਕ ਹੋ ਰਿਹਾ, ਕਰੋ ਚੈੱਕ। ਤੇ ਹੁਣ ਆਪੇ ਆ ਜਾਣਗੇ, ਚਲੋ ਕੋਈ ਨਾ, ਬੈਠੇ ਆ।
ਵਾਰ ਕਰੇ ਆ ਗਏ।
ਪਿਓ ਸਵੇਰ ਵਾਂਗੂ ਫੇਰ ਲਾਪਤਾ ਹੋ ਗਏ। ਹੁਣ ਤਾਂ ਚੋਬਰ ਵੀ ਦੇਖੀ ਜਾਂਦਾ ਵੀ ਕਿੱਧਰ ਗਏ ਕਿੱਧਰ ਨਾ ਗਏ, ਹੈਂ ਦਿਖਦੇ ਹੀ ਨਹੀਂ ਬਾਬੇ, ਬਾਹਲੀ ਉੱਚੀ। ਹੁਣ ਤਾਂ ਦੋਨੇ ਨਹੀਂ ਦਿਖੀ ਜਾਂਦੇ, ਪਹਿਲਾਂ ਇੱਕ ਨਹੀਂ ਦਿਖਦਾ ਸੀ, ਉਹਦੇ ਨਾਲ ਦੂਜਾ ਵੀ ਮੇਰੇ ਹਿਸਾਬ ਨਾਲ ਚੜ੍ਹ ਚੁੜ ਗਿਆ। ਸਵੇਰੇ ਤਾਂ ਉੱਡਿਆ ਨਹੀਂ ਹਨਾ ਉਹ, ਤੇ ਹੁਣ ਉਹ ਕਸਰ ਕੱਢੂ ਆਪਦੀ ਮੇਰੇ ਹਿਸਾਬ ਨਾਲ ਤਾਂ। ਬਾਕੀ ਸਟੈਂਡ ਜਿਹਾ ਮੰਗਾਇਆ ਹਨਾ ਚੋਬਰਾ, ਲਾ ਤਾ ਆਰਡਰ ਕੈਮਰਾ ਸਟੈਂਡ, ਦੇਖਦੇ ਆ ਕਿਵੇਂ ਜਾਂਦਾ। ਵਧੀਆ ਹੈ ਮੇਰੇ ਵੀਰੋ।
ਸੱਤਰ ਗੱਲ ਦੱਸਾਂ ਓਏ, ਫੋਨ ਬੰਦ ਕਰ।
ਚੋਬਰ ਉੱਤੇ ਚੜ ਗਿਆ, ਉੱਤੇ ਛਤਰੀ ਲਾਤੀ। ਬਾਕੀ ਪਤੰਗਾਂ ਕਣੀ ਦੇਖੀ ਜਾਂਦਾ, ਕਹਿੰਦਾ ਪਤੰਗ ਗੁਪਤ ਕਰਨੇ ਆ। ਇੱਕ ਬੱਚਾ ਬਾਬੇ ਹੋਏ ਜਾਂਦਾ, ਇੱਕ ਪਤਾ ਨਹੀਂ ਕਿੱਧਰ ਵਗ ਗਿਆ। ਠੀਕ ਹੈ, ਆ ਆਉਂਦਾ ਬਾਬੇ, ਕਰੋ ਚੈੱਕ, ਆ ਆਉਂਦਾ ਹੈ, ਆਈ ਆਈ ਹੈ, ਗੁਲਾਬੀ ਕਾਂਤ ਵਾਲਾ ਇਹ ਤਾਂ। ਠੀਕ ਹੈ ਬਾਬੇ, ਇੱਕ ਬੱਚਾ ਪਤਾ ਨਹੀਂ ਉੱਤੇ ਹੋ ਕੇ, ਹਾਂ ਗੁਲਾਬੀ ਕਾਂਤ ਵਾਲਾ ਹੈ। ਇੱਕ ਬੱਚਾ ਪਤਾ ਨਹੀਂ ਉੱਤੇ ਹੋ ਕੇ ਉੱਡਦਾ, ਪਤਾ ਨਹੀਂ ਪਾਸੇ ਹੋ ਕੇ ਉੱਡਦਾ, ਉਹਦਾ ਪਤਾ ਨਹੀਂ ਲੱਗੀ ਜਾਂਦਾ। ਕੋਈ ਨਹੀਂ, ਇੱਕ ਤਾਂ ਘਰ ਤੇ ਆ ਗਿਆ ਜਮਾਂ ਹੀ। ਕਰੋ ਚੈੱਕ ਬਾਈ, ਗੁਪਤ ਬੰਦਾ ਵੀ ਬੈਠਾ ਆਪਣੇ ਕੋਲ। ਲਓ ਜੀ, ਕੌਣ ਆ ਗਿਆ ਚੋਬਰਾ?
ATM ਖੁੱਲੋ ਰਿਹਾ ਹੈ।
ਮਾਂਡੂ, ਮਾਂਡੂ ਆ ਗਿਆ।
ਇੱਕ ਹੋਰ ਡਾਲਿਆ ਮੈਂ ਯਾਰ ਆਇਆ।
ਬਿਸ਼ਨੋਈ ਕਹਿੰਦੀ ਹੈ ਦੁਨੀਆ ਇਹਨੂੰ, ਬਿਸ਼ਨੋਈ।
ਪੇਮੈਂਟ ਠਾਰ ਲਈ 40 40 ਕਰਕੇ ਜ਼ਿਆਦਾ ਹੋਊਗੀ।
ਦੇਖੋ ਬਾਬੇ, ਕੰਮ ਬਹੁਤ ਤਕੜਾ ਇਹਦਾ।
ਹਾਂ, ਬੂਟ ਸ਼ੂਟ ਪਾ ਕੇ ਯਾਰ ਹੋਰ ਹੈ ਖੁੱਲਾ ਜ਼ਿਆਦਾ ਹੋ ਜਾਏਗੀ।
ਆ ਦੇਖੋ, ਬੂਟ ਸ਼ੂਟ ਪਾ ਕੇ ਆ ਦੇਖੋ, ਕਿਉਂ ਲੱਗਦਾ ਜੈਂਟਲਮੈਨ ਪੂਰਾ।
ਤੇ ਇੱਧਰ ਕੌਣ ਹੈ? ਹਾਂ, ਇੱਧਰ ਕੌਣ ਹੈ?
ਇੱਧਰ ਬੰਦਾ ਦਿਖਾਣਾ ਨਹੀਂ, ਗੁਪਤ ਬੰਦਾ।
ਕੁਣ ਸੋ।
ਕਿਉਂ ਬੱਚੇ ਫੇਰ ਨਹੀਂ ਦਿਖੀ ਜਾਂਦੇ, ਹੁਣ ਤਾਂ ਦੋਵੇਂ ਨਹੀਂ ਦਿਖੀ ਜਾਂਦੇ। ਤੇ ਬਾਹਰ ਵੀ ਨਾ ਰਹਿ ਜਾਣ, ਦਿਨ ਵੀ ਛਿਪੀ ਜਾਂਦਾ ਹਨਾ। ਬਾਕੀ ਬਾਹਰੇ ਜਾਨਵਰ ਬੈਠੀ ਜਾਂਦੇ ਨੇ, ਆ ਗਿਆ ਆਪਣੇ ਵਾਲੇ ਆਏ ਨਹੀਂ। ਆ ਦਾਣਿਆਂ ਕਰਕੇ ਬਹਿੰਦੇ ਨੇ, ਉਰੇ ਟਰੇ ਪਈ ਆ ਖੁੱਡੇ ਉੱਤੇ। ਤੇ ਬੱਚੇ ਦੀਂਦੇ ਨਹੀਂ ਯਾਰ, ਗਲਤ ਗੱਲ ਹੈ। ਫਿਰ ਬਾਹਰ ਲੈ ਗਏ ਆਪਾਂ ਬਾਜੀ ਤੇ, ਉੱਥੇ ਨਾ ਦੇਖੇ ਫਿਰ ਤਾਂ ਕੱਟ ਕੁੱਟ ਜਾਣਗੇ ਇਸ ਹਿਸਾਬ ਨਾਲ ਤਾਂ ਹਨਾ। ਬਾਹਲੇ ਤੱਤੇ ਨੇ, ਅੰਬਰਾਂ 'ਚ ਵੜ ਕੇ ਉੱਡਦੇ ਨੇ ਯਾਰ। ਫਿਰਦੇ ਤਾਂ ਉਰੀ ਐ, ਜੇ ਪਾਸੇ ਪੁੱਸੇ ਸਵੇਰੇ ਬੱਚਾ ਜਾ ਰਿਹਾ ਹੁੰਦਾ ਛਤਰੀ ਤੇ ਨਾ ਆਉਂਦਾ। ਠੀਕ ਹੈ ਬਾਬਿਓ, ਤਾਂ ਕਰਕੇ ਉੱਡੀ ਤਾਂ ਕੋਠੀ ਤੇ ਹੀ ਜਾਂਦੇ ਆ। ਬਾਕੀ ਚਲੋ ਦੇਖਦੇ ਆ ਕੀ ਬਣਦਾ ਕੀ ਨਹੀਂ।
ਆ ਰਿਹਾ ਬਾਬੇ ਇੱਕ ਬੱਚਾ, ਕਰੋ ਚੈੱਕ। ਆ ਨੀਵਾਂ ਹੀ ਫਿਰਦਾ ਇਹ ਤਾਂ, ਇਹ ਆ ਗਿਆ। ਲਓ ਜੀ, ਇੱਕ ਬੱਚਾ ਤਾਂ ਆ ਗਿਆ ਤੇ ਖੜ ਜਾ ਮਾਰ ਦੇ। ਇੱਕ ਬੱਚਾ ਦਿਖਾਤਾ ਤੁਹਾਨੂੰ, ਇੱਕ ਇਹਦਾ ਭਾਈ ਹੋਊਗਾ, ਉਹ ਫਿਰਦਾ ਉਹ ਉੱਚਾ ਯਾਰ, ਉਹ ਵੀ ਦੇਖਦੇ ਆ ਕਿੱਥੇ ਆ ਕਿੱਥੇ ਨਹੀਂ। ਇੱਕ ਤਾਂ ਦਿਖ ਗਿਆ, ਹੁਣੀ ਦਿਖ ਗਿਆ, ਤੁਹਾਡੇ ਸਾਹਮਣੇ ਹੀ ਦਿਖਿਆ। ਆ ਬੱਚਾ ਤਾਂ ਭੜਕਾ ਕੇ ਛਤਰੀ ਤਾਰ ਲਿਆ ਆਪਾਂ ਹਨਾ। ਆ ਕਬੂਤਰੀ ਬਣਦੀ ਛਤਰੀ ਤੇ ਭੜਕਾ ਭੜਕਾ ਤਾਂ ਜਿਹੜਾ ਬੱਚਾ ਆਪਾਂ ਨੂੰ ਦਿਸੀ ਜਾਂਦਾ ਸੀ ਉਹਦਾ ਤਾਰ ਲਿਆ, ਜਿਹੜਾ ਨਹੀਂ ਦਿਸੀ ਜਾਂਦਾ ਉਹ ਆਪੇ ਹੀ ਆਊਗਾ ਫਿਰ। ਆ ਕੀ ਇਲਾਜ ਆ ਹੁਣ। ਆਪਾਂ ਸਵੇਰ ਦੇ ਆ ਮੰਜੀ ਤੇ ਬੈਠੇ ਆ, ਪੈ ਜਾਂਦੇ ਆ। ਧੁੱਪ ਹੈਗੀ ਸੀ ਪਹਿਲਾਂ, ਵਧੀਆ ਸੀ, ਹੁਣ ਵਗ ਗਈ ਮਾੜੀ ਮੋਟੀ ਹਵਾ ਚੱਲੀ ਜਾਂਦੀ ਹੈ।
ਬਾਬਿਓ।
ਚੰਦ ਆ ਗਿਆ ਜੀ। ਹਾਂਜੀ, ਕੀ ਕਹਿੰਦਾ ਅੰਕਲ ਇਹ? ਕੀ ਕਹਿੰਦਾ ਇਹ? ਮੂਵੀ ਬਣਾਈ ਹੈ ਨਾ, ਫਿਲਮ ਗਾਣਾ ਸੁਣਾ ਦੇ। ਠੀਕ ਹੈ, ਆ ਕੇ ਮਿਲਾਂਗੇ ਯਾਰ ਆਪਾਂ, ਤੂੰ ਤਾਂ ਬੋਲਦਾ ਹੀ ਨਹੀਂ। ਮਿੱਤਰੋ ਰੱਖਦੇ ਹਾਂ ਦਾਣਾ ਪਾਣੀ ਤੇ ਪਾਣੀ ਭਰ ਲਿਆ ਸੀ ਆਪਾਂ, ਪਾਉਂਦੇ ਹਾਂ ਪੀਪੀਆਂ 'ਚ ਤੇ ਰੱਖਦੇ ਹਾਂ ਖੁੱਡਿਆਂ 'ਚ। ਟਰੇਆਂ ਰੱਖਤੀਆਂ ਸੀ ਮੈਂ ਵੱਡੇ ਖੁੱਡਿਆਂ 'ਚ ਤੇ ਇਹਨਾਂ 'ਚ ਰਹਿ ਗਈਆਂ, ਇਹਨਾਂ 'ਚ ਰੱਖ ਦਾਂਗੇ। ਤੇ ਇੱਕ ਬੱਚਾ ਕਰਤਾ ਅੰਦਰ ਤੇ ਇੱਕ ਰਹਿ ਗਿਆ ਬਾਬੇ, ਉਹ ਹਲੇ ਤੱਕ ਦਿਖੀ ਨਹੀਂ ਆਂਦਾ। ਉਹ ਆਜੂ ਆ, ਸਵੇਰੇ ਆ ਗਿਆ ਸੀ, ਸਵੇਰੇ ਨਹੀਂ ਮਤਲਬ ਦੁਪਹਿਰ ਜੀ ਨੂੰ ਆਜੂ ਆ, ਉੱਡੀ ਜਾਂਦਾ ਹੋਊਗਾ ਮੇਰੇ ਹਿਸਾਬ ਨਾਲ ਤਾਂ, ਬਾਕੀ ਪਤਾ ਨਹੀਂ। ਬਾਕੀ ਕੋਈ ਨਹੀਂ, ਰੱਖਦੇ ਆ ਦਾਣਾ ਪਾਣੀ।
ਬਾਬਿਓ ਬੱਚਾ ਦਿਖ ਹੀ ਨਹੀਂ ਜਾਂਦਾ ਯਾਰ,
ਪਾਸੇ ਪੁੱਸੇ ਤਾਂ ਨਹੀਂ ਬਹਿੰਦਾ ਹਨਾ, ਤਾਂ ਹੀ ਨਹੀਂ ਦੀਂਦਾ ਹੋਇਆ, ਪਾਸੇ ਜਾ ਕੇ ਬਹਿ ਜਾਂਦਾ ਹੋਊਗਾ। ਮੈਨੂੰ ਐਵੇਂ ਵਹਿਮ ਹੈ ਕਿ ਉੱਤੇ ਹੋ ਕੇ ਰੱਬ 'ਚ ਹੋ ਕੇ ਉੱਡਦਾ ਹੈ, ਨਹੀਂ ਪਤਾ ਵੀ ਕਿੱਥੇ ਬੈਠਾ ਹੋਵੇ। ਹਲੇ ਤੱਕ ਤਾਂ ਆਇਆ ਨਹੀਂ ਬਾਬਾ, ਦਿਨ ਛਿਪੀ ਜਾਂਦਾ ਤੇ ਮੇਰਾ ਦਿਲ ਘਟੀ ਜਾਂਦਾ, ਜਿਵੇਂ ਜਿਵੇਂ ਸੂਰਜ ਢਲੀ ਜਾਂਦਾ ਮੇਰਾ ਦਿਲ ਘਟੀ ਜਾਂਦਾ। ਬਾਕੀ ਦਾਣਾ ਪਾਣੀ ਧਰਤਾ ਸੀ ਆਪਾਂ, ਆ ਕਰੋ ਚੈੱਕ। ਤੇ ਐਤਕੀ ਮੈਂ ਦਾਣੇ ਨਹੀਂ ਪਾਏ, ਕੱਲ੍ਹ ਵਾਲੇ ਪਏ ਸੀ ਟਰੇਆਂ 'ਚ। ਮੈਂ ਕਿਹਾ ਚਲੋ ਕੋਈ ਨਹੀਂ, ਇਹਨਾਂ ਨੂੰ ਪਾਣੀ ਉੱਤੇ ਧਰਨਾ ਰਹਿ ਗਿਆ ਤੇ ਥੱਲੇ ਪਾਣੀ ਧਰਤਾ ਸੀ, ਉੱਤੇ ਧਰ ਦਿੰਦਾ ਮੈਂ। ਬਾਕੀ ਵੀ ਉਹ ਕੰਮ ਔਖਾ ਹੀ ਲੱਗਦਾ, ਸੂਰਜ ਤਾਂ ਛਿਪ ਗਿਆ ਤੇ ਹਨੇਰਾ ਵੀ ਹੋਣ ਵਾਲਾ ਹੈ। ਤੇ ਬੱਚਾ ਚੰਗਾ ਭਲਾ ਆ ਗਿਆ ਸੀ, ਅੰਦਰ ਕਰਦੇ ਕਰਦੇ ਡਾਤਾ। ਡਾਇਆ ਤਾਂ ਕੀ, ਆਪੇ ਉੱਡ ਗਏ ਸੀ ਦੋਨੇ, ਇੱਕ ਤਾਂ ਆ ਗਿਆ, ਇੱਕ ਹੁਣ ਬਾਹਰ ਹੈ। ਹੁਣ ਮੇਰੇ ਹਿਸਾਬ ਨਾਲ ਸਵੇਰੇ ਹੀ ਆਊਗਾ, ਜੇ ਰਾਤ ਸਹੀ ਸਲਾਮਤ ਉਹਨੇ ਕੱਟ ਲਈ ਤਾਂ, ਗੁਜ਼ਾਰ ਲਈ ਤਾਂ ਹਨਾ, ਨਹੀਂ ਤਾਂ ਫਿਰ ਬਿੱਲੀ ਦਾ ਸ਼ਿਕਾਰ ਨਾ ਹੋਈਏ ਵੈਸੇ ਰਾਤ ਨੂੰ ਕਿਤੇ। ਉੱਡਦਾ ਉੱਡਦਾ ਨਹੀਂ ਬਾਬਿਓ, ਆਪਾਂ ਨੂੰ ਤਾਂ ਐ ਸੀ, ਮੈਨੂੰ ਆਪਾਂ ਨੂੰ ਤਾਂ ਕਾਹਨੂੰ, ਮੈਨੂੰ ਤਾਂ ਐ ਸੀ ਵੀ ਰੱਬ 'ਚ ਵੜ ਕੇ ਉੱਡਦਾ, ਜਾਂਦਾ ਤਾਂ ਉਹ ਉੱਤੇ ਹੀ ਹੈ ਕਿਰਾਂ, ਇੱਕ ਵਾਰੀ ਜਾਂਦਾ ਤਾਂ ਉੱਤੇ ਹੀ ਹੈ, ਫਿਰ ਜਾ ਕੇ ਪਾਸੇ ਪੂਸੇ ਜਾ ਕੇ ਬਹਿ ਬੂ ਜਾਂਦਾ ਮੇਰੇ ਹਿਸਾਬ ਨਾਲ, ਮੈਨੂੰ ਲੱਗਦਾ ਤਾਂ ਐਵੇਂ ਹੀ ਹੈ।
ਉਦੋਂ ਦਾ ਬੈਠਿਆ ਉਰੇ ਆ ਮੰਜੇ ਤੇ, ਸਵੇਰ ਦਾ ਹੀ ਬੈਠਿਆ, ਲਾ ਲਓ ਤੁਹਾਡੇ ਸਾਹਮਣੇ ਹੀ ਹੈ ਵੀਡੀਓ। ਇਹ ਤੋਂ ਮੈਂ ਯਾਰ ਮਾੜਾ ਮੋਟਾ ਹਿੱਲਿਆ ਹੁਆ, ਧੁੱਪੇ ਉਰੇ ਬੈਠਿਆ ਸੀ ਤੇ ਹੁਣ ਰਾਤ ਹੋ ਗਈ, ਫੇਰ ਵੀ ਉਰੇ ਹੀ ਬੈਠਿਆ। ਮੂੰਹ ਮੇਰਾ ਤਾਂ ਨੂੰ ਹੈ, ਮਾੜਾ ਮੋਟਾ ਵਿੱਚ ਫੋਨ ਚਲਾ ਲੈਂਦਾ ਸੀ ਤੇ ਬਾਕੀ ਉੱਤੇ ਹੀ ਦੇਖੀ ਜਾਂਦਾ। ਮੈਨੂੰ ਤਾਂ ਹਾਲੇ ਤੱਕ ਕੋਈ ਦਿਖਿਆ ਨਹੀਂ, ਦਿਖਣਾ ਤਾਂ ਚਾਹੀਦਾ ਹੈ, ਘਰ ਤੇ ਤਾਂ ਆਂਦਾ ਹੀ ਬੱਚਾ ਜੇ ਉੱਡਦਾ ਤਾਂ ਯਾਰ, ਹਨਾ। ਤਾਂ ਕਰਕੇ ਉਹ ਪਾਸੇ ਬੈਠਿਆ ਫਿਰ ਇਹਦਾ ਮਤਲਬ। ਬਾਕੀ ਆ ਬਾਲਟੀ ਵੀ ਥੱਲੇ ਵਾਲੀ ਚੱਕ ਲਿਆਉਂਦੇ ਆਪਾਂ ਰੋਜ਼ ਰੋਜ਼, ਉਹ ਵੀ ਨਹੀਂ ਲੈ ਕੇ ਜਾਂਦੇ ਉਹ ਪਈ। ਚਲੋ ਕੋਈ ਨਹੀਂ। ਤੇ ਬਲਬ ਵੀ ਪਤਾ ਨਹੀਂ ਬਲਬ ਖਰਾਬ ਹੋ ਗਿਆ, ਪਤਾ ਨਹੀਂ ਬਲਬ ਹੀ ਖਰਾਬ ਹੋਇਆ, ਤਾਰ ਤਾਂ ਕੀ ਟੁੱਟੀ ਹੈ, ਸਪਲਾਈ ਤਾਂ ਆਹ ਵਾਲੇ ਖੁੱਡੇ 'ਚ ਜਾਂਦੀ ਹੈ ਉੱਧਰ, ਉਹ ਤਾਂ ਚੱਲੀ ਜਾਂਦਾ ਫਿਰ। ਇੱਕ ਭਾਈ ਉਹਦਾ ਉਹ ਰਿਹਾ, ਇਹ ਖੜ ਜਾ, ਕਰ ਜਾ, ਕਰ ਜਾ, ਫੋਕਸ ਹੀ ਨਹੀਂ ਕਰਦਾ। ਆ ਰਿਹਾ ਬਾਬੇ, ਆ ਰੱਤਾ ਆ, ਆ ਖੁਰਕ ਕਰੀ ਜਾਂਦਾ ਜਿਹੜਾ। ਤੇ ਟਰੇ ਚੱਕ ਲੈਣਾ ਮੈਂ ਇੱਧਰੋਂ। ਐਤਕੀ ਦਾਣੇ ਆ ਵੀ ਬਚਾ ਤੇ ਇਹਨਾਂ ਨੇ, ਹਨਾ, ਆ ਵੀ ਬਚਾ ਰੱਖਿਆ। ਕਰੋ ਚੈੱਕ, ਪਲਟਾਈ ਦਿੰਦਾ ਮੈਂ ਇਹ ਹੁਣ ਸਾਫ਼ ਹੀ ਕਰ, ਨਵੇਂ ਪਾਵਾਂਗੇ ਸਵੇਰੇ ਦਾਣੇ। ਤੇ ਇੱਧਰ ਵੀ ਚੱਕ ਦਿੰਦਾ ਮੈਂ। ਹਾਂਜੀ ਮੇਰੇ ਵੀਰੋ, ਹਨੇਰਾ ਹੋ ਗਿਆ, ਦਿਨ ਜਮਾਂ ਛਿਪ ਗਿਆ ਤੇ ਮੈਂ ਤਾਂ ਅੰਦਰ ਆ ਗਿਆ ਸੀ, ਹਨਾ, ਹਵਾ ਜੀ ਚੱਲੀ ਜਾਂਦੀ ਸੀ। ਮੈਂ ਕਿਹਾ ਐਵੇਂ ਆਪਾਂ ਆਪ ਵੀ ਬਿਮਾਰ ਹੋ ਜਾਂਗੇ ਨਾਲੇ। ਤੇ ਉੱਤੇ ਮੇਰੇ ਹਿਸਾਬ ਨਾਲ ਤਾਂ ਬੱਚਾ ਆਇਆ ਨਹੀਂ। ਬਾਕੀ ਮੈਂ ਉੱਤੇ ਆ ਕੇ ਇੱਕ ਵਾਰੀ ਦੇਖ ਕੇ ਆਊਂਗਾ, ਐਵੇਂ ਐਵੇਂ ਨਹੀਂ ਜਾਂਦੇ ਆਪਾਂ ਥੱਲੇ। ਇੱਕ ਵਾਰੀ ਪੂਰੀ ਨਿਗਾਹ ਨੂਗਾ ਮਾਰ ਕੇ ਫੇਰ ਕੀ ਪਤਾ ਆ ਰਿਹਾ ਹੋਵੇ, ਹਨਾ, ਕੀ ਪਤਾ ਬੈਠਾ ਹੋਵੇ ਛਤਰੀ ਤੇ। ਤੇ ਛਤਰੀ ਤਾਂ ਥੱਲੇ ਵੀ ਖੜੀ ਹੈ ਵੈਸੇ ਤਾਂ। ਲਾਈਟ ਮੈਂ ਪਹਿਲਾਂ ਹੀ ਲਾਤੀ ਸੀ, ਮੈਂ ਕਿਹਾ ਚਲੋ ਲਾਈਟ ਨੂੰ ਦੇਖ ਕੇ ਕਈ ਵਾਰੀ ਆ ਜੇ। ਤੇ ਕੋਈ ਨਹੀਂ, ਉੱਤੇ ਦੇਖ ਆਵਾਂਗੇ। ਬਾਕੀ ਇੱਧਰੋਂ ਆ ਕੇ ਤਾਲੇ ਲਾਨੇ, ਇੱਕ ਵਾਰੀ ਮੈਂ ਉੱਤੇ ਆਨਾ। ਤੇ ਮੋਟੇ ਦਾ ਪਹੁੰਚ ਗਿਆ ਉੱਤੇ, ਤੇ ਉੱਤੇ ਤਾਂ ਲਾਈਟ ਲੂਟ ਵੀ ਨਹੀਂ ਹੈਗੀ, ਕਿਤੇ ਡਿੱਗ ਡੁੱਗ ਜੀ ਆ ਕੋਲੀਆਂ ਕੁਲੀਆਂ।
ਜੀ ਮਿੱਤਰੋ,
ਚਲੋ ਬਾਅਦ ਚ ਦੇਖਾਂਗੇ, ਤਾਂ ਮਾਰ ਲਈ ਨਿਗਾਹ ਨੂਗਾ। ਛਤਰੀ ਹਿਲਾ ਕੇ ਦੇਖਣੀ ਪਊਗੀ, ਐਵੇਂ ਤਾਂ ਦੀਂਦਾ ਹੀ ਨਹੀਂ। ਬਾਕੀ ਦਾ ਟੈਂਕੀ ਟੂੰਕੀ ਤੇ ਤਾਂ ਨਹੀਂ ਬਹਿ ਸਕਦਾ, ਜੇ ਬੈਠੂਗਾ ਛਤਰੀ ਤੇ ਹੀ ਬੈਠੂਗਾ, ਹਨਾ ਬੱਚਾ। ਚਲੋ ਕੋਈ ਨਹੀਂ, ਸਵੇਰੇ ਆ ਜਾਊਗਾ ਜੇ ਕਿਤੇ ਬੈਠਾ ਹੋਇਆ, ਦੇਖ ਲੈਣਾ ਬਾਕੀ ਮੈਂ ਛਤਰੀ ਹਿਲਾ ਕੇ। ਬਾਬਿਓ, ਬੱਚਾ ਨਹੀਂ ਬੈਠਾ ਉੱਤੇ। ਇਹ ਇਹਦਾ ਭਾਈ ਹੈ ਬਾਬਿਓ, ਕਰੋ ਚੈੱਕ, ਇਹਦਾ ਭਾਈ ਹੈ ਜਿਹੜਾ ਬਾਹਰ ਬੈਠਾ ਹੈ। ਚਲੋ ਕੋਈ ਨਹੀਂ, ਆ ਜਾਊਗਾ ਉਹ ਤਾਂ ਸਵੇਰੇ ਆ ਜਾਊਗਾ, ਮੇਰਾ ਦਿਲ ਕਹਿੰਦਾ ਸਵੇਰੇ ਆ ਜਾਊਗਾ, ਕਿਉਂਕਿ ਯਾਰ ਦੁਪਹਿਰੇ ਆ ਗਿਆ ਬਹਿ ਕੇ ਤੇ ਕੱਲ੍ਹ ਵੀ ਆ ਹੀ ਜਾਊਗਾ ਫਿਰ, ਜੇ ਬਿੱਲੀ ਦਾ ਸ਼ਿਕਾਰ ਨਾ ਹੋਇਆ ਤਾਂ। ਜੇ ਬਿੱਲੀ ਨੇ ਫੜ ਫੁੜ ਲਿਆ ਰਾਤ ਨੂੰ, ਫੇਰ ਤਾਂ ਕਿਤੇ ਆਊਗਾ। ਫੇਰ ਤਾਂ ਇੱਧਰ ਵੀ ਬਸ ਤਾਲੇ ਤੂਲੇ ਲਾਨਾ, ਮਿਨੀ ਜਿੰਮ ਨੂੰ ਵੀ ਲਾਨਾ। ਜਿੰਮ ਮਾਰੀ ਨਹੀਂ ਅੱਜ, ਤੇਜੀ ਆਇਆ ਨਹੀਂ। ਚਲੋ ਕੋਈ ਨਹੀਂ, ਕੰਮ ਸੀ ਹੁਣ ਮਾੜਾ ਜਿਹਾ ਬਿਜੀ ਸੀ ਅੱਜ, ਬਿਜੀ। ਤੇ ਆਪਾਂ ਵੀ ਆ ਥੋੜਾ ਬਸ। ਚਾਬੀਆਂ ਉੱਥੇ ਪਈਆਂ, ਚਾਬੀਆਂ ਇੱਥੇ ਪਈਆਂ। ਤੇ ਇਹਨੂੰ ਵੀ ਲਾਤਾ ਆਪਾਂ ਤਾਲਾ। ਇਹ 'ਚ ਪਿਆ ਸਮਾਨ। ਸਮਾਨ ਹੁਣ ਮੈਂ ਕਿਹੜਾ ਸਮਾਨ ਦੱਸਾਂ, ਸਮਾਨ ਪਿਆ ਬਸ।